ਉਹਨਾਂ ਕਿਸਾਨ ਜਿੱਥੇ ਬੰਦੇ ਉਹਨਾਂ ਦਾ ਮਜ਼ਦੂਰ ਜਿੱਥੇ ਬੰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਲੱਖੇ ਬਾਈ ਦਾ ਧੰਨਵਾਦ ਅਗਲਾ ਧੰਨਵਾਦ ਮੈਂ ਕਰਦਾ ਉਹ ਲੋਕਾਂ ਦਾ ਪੂ ਭਰਾਵਾਂ ਦਾ ਉਹਨਾਂ ਭੈਣਾਂ ਦਾ ਉਹਨਾਂ ਦਾ ਮਾਮਾ ਦਾ ਜਿਨ੍ਹਾਂ ਨੇ ਸੱਚ ਦੀ ਲੜਾਈ ਜਿਵੇਂ ਸਾਥ ਦਿੱਤਾ ਉਹਨਾਂ ਸਾਰੇ ਲੋਕਾਂ ਅਗੇ ਪੰਜਾਬ ਦੇ ਲੋਕਾਂ ਅਗੇ ਮੇਰਾ ਸਿਰ ਝੁਕਦਾ ਮਮੇ ਦੇ ਚਾਂਮੇ ਚ ਮੈਂ ਸਿਰ ਝੁਕਾਉਣਾ ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕੀਤੀ ਧੰਨਵਾਦ ਜੀ ਦਰਸਨੋ ਬਾਈ ਮੇਰਾ ਥੋੜਾ ਸਾਰੀ ਗੱਲ ਦਾ ਜਵਾਬ ਦੇ ਦੇਣਾ ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਧਤਾਂ ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ ਚਾਹੇ ਜੋ ਮੈਨੂੰ ਜੋ ਮੁਸੀਬਤਾਂ ਚ ਛਲਣੀਆਂ ਪੈਣਗੀਆਂ ਮੈਂ ਉਹ ਛਲਣ ਨੂੰ ਤਿਆਰ ਆ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਜਿਹੜੀ ਮੇਰੀ ਹੱਡ ਬਿੱਤੀ ਦੀ ਗੱਲ ਆ ਜਿਹੜੀ ਮੇਰੇ ਨਾਲ ਵਾਪਰੀਆਂ ਨੇਗੀਆਂ ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਉਹਦੇ ਲਈ ਆਪਾਂ ਖੁੱਲਾ ਸਮਾਂ ਰੱਖ ਲਈਏ ਉਹਦੇ ਲਈ ਬੜਾ ਮੇਰਾ ਥੋੜਾ ਜਿਹਾ ਨਾ ਮੈਨੂੰ ਟਾਈ ਫਾੜ ਬੜਾ ਲੰਮੇ ਸਮੇਂ ਤੋਂ ਜਿਹੜੇ ਜਿਹੜੇ ਤੁਹਾਡੇ ਸਵਾਲਾਂ ਦਾ ਜਵਾਬ ਆ ਉਹ ਮੈਂ ਪੂਰੇ ਐਨ ਸਹੀ ਤਰੀਕੇ ਨਾਲ ਦੇਊਗਾ ਲੋਕਾਂ ਦੇ ਵਿੱਚ ਬੈਠ ਕੇ ਦਊਂ ਕਿਸਾਨ ਜਿੱਥੇ ਬੰਦਿਆਂ ਨਾਲ ਬੈਠ ਕੇ ਦਊਂ ਮਜ਼ਦੂਰ ਜਿੱਥੇ ਬੰਦਿਆਂ ਨਾਲ ਬੈਠ ਕੇ ਦਊਂ ਸਿੱਖ ਜਿੱਥੇ ਬੰਦਿਆਂ ਨਾਲ ਬੈਠ ਕੇ ਦਊਂ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹਣਾ ਇੱਥੇ ਮੈਂ ਯਾਦ ਕਰਦਾ ਉਹ ਲੋਕਾਂ ਨੂੰ ਜਿਹੜਾ 28-28 ਸਾਲ ਤੋਂ ਜੇਲਾ ਦੇ ਵਿੱਚ ਬੈਠੇ ਨੇ ਪੰਜਾਬ ਦੇ ਲਈ ਜਿਨ੍ਹਾਂ ਨੇ ਬੜਾ ਲੰਮੇ ਸਮੇਂ ਤੋਂ ਪੰਜਾਬ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਅਮੀਰ ਤਾਂ ਕੁਝ ਵੀ ਨਹੀਂ ਹੈਗੀ ਇਸ ਵਿੱਚ ਵਿੱਚ ਸਾਡੇ ਨੌਜਵਾਨ ਡੀਬੂਗੜ੍ਹ ਦੇ ਜੇਲਾ ਵਿੱਚ ਬੈਠੇ ਨੇਗੇ ਉਹਨਾਂ ਅੱਗੇ ਸਾਡਾ ਸਿਰ ਝੁਕਦਾ ਇਸ ਕਰਕੇ ਜਿਹੜੀ ਮੇਰੀ ਹੱਦ ਬੀਤੀ ਦੀ ਗੱਲ ਆ ਮੇਰੇ ਨਾਲ ਵਾਪਰੀਆਂ ਨੇ ਜਿਹੜੀਆਂ ਗੱਲਾਂ ਜਿਹੜੋਂ ਮੇਰੇ ਨਾਲ ਘਟਰਾਵਾ ਵਾਪਰੀਆਂ ਨੇ ਗਿਆ ਉਹ ਮੈਂ ਖੁੱਲ੍ਹ ਕੇ ਬੋਲੂਗਾ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੰਜਾਬ ਦੇ ਨੌਜਵਾਨ ਨੇ ਆ ਬੋਲਣ ਦੀ ਜੁਰਤ ਨਹੀਂ ਰੱਖਣੀ ਨਹੀਂ ਕੋਈ ਸ਼ਰਤਾਂ ਰੱਖੀਆਂ ਨੇ ਕੋਈ ਅੱਛਾ ਸੋਨੇ ਜਿਹੜੀਆਂ ਜਿਹੜੀਆਂ ਗੱਲਾਂ ਨੇ ਗਿਆ ਜਿਹੜੀ ਜਿਹੜੀ ਮੇਰੇ ਨਾਲ ਹੱਦ ਬੀਤੀ ਹੈ ਉਹ ਮੈਂ ਖੁੱਲੇ ਸਮੇਂ ਦੇ ਵਿੱਚ ਆ ਜੋ ਪਿੰਡ ਦੇ ਵਿੱਚ ਉਹ ਦੱਸਣੀ ਬੜੀ ਜ਼ਰੂਰੀ ਆ ਤੇ ਪੰਜਾਬ ਨੂੰ ਸੁਣਨੀ ਬੜੀ ਜ਼ਰੂਰੀ ਆ ਬਿਲਕੁਲ ਪੁਲਿਸ ਨੇ ਕੁੱਟਮਾਰ ਤਾਂ ਨਹੀਂ ਕੀਤੀ ਬਹੁਤ ਉਹ ਜੇ ਕੁੱਟਮਾਰ ਕੀਤੀ ਆ ਤਾਂ ਹੀ ਤਾਂ ਇਹਨਾਂ ਕੋਲ ਜਿਹੜੀ ਤਸੱਦਦ ਕੀਤੀ ਆ ਉਹਦੇ ਕਰਕੇ ਤਾਂ ਪੰਜਾਬ ਦੀ ਲੋਕਾਂ ਨੂੰ ਪਤਾ ਹੀ ਲੱਗਿਆ ਨਾ ਬਰਫ ਦੇ ਪਾਇਆ ਗਿਆ ਪਾਣੀ ਪਾਇਆ ਗਿਆ ਉਹ ਤਾਂ ਸਾਨੂੰ ਸਭ ਨੂੰ ਪਤਾ ਹੀ ਆ ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤੀ ਨਹੀਂ ਸੀਗੀ ਬਿਲਕੁਲ ਜੀ ਵੀਡੀਓ ਕਰ ਲੈਣੇ ਬਿਲਕੁਲ ਸਾਰੀਆਂ ਗੱਲਾਂ ਸਹੀ ਨੇ ਸੱਚੀਆਂ ਨੇ ਜੇ ਕਿਸੇ ਨੂੰ ਪ੍ਰੂਫ ਚਾਹੀਦਾ ਸਬੂਤ ਚਾਹੀਦਾ ਥੱਲੇ-ਥੱਲੇ ਜੀਦਾ ਸਮੂਥ ਵੀ ਦੇ ਮੰਗੋ ਧੰਨਵਾਦ ਜੀ ਇਹਨਾਂ ਨੇ ਜਿਨ੍ਹਾਂ ਨੇ ਮੀਡੀਆ ਦਾ ਬਹੁਤ ਸਪੋਰਟ ਆ ਜਿੰਨੇ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ ਕਿ ਮੈਂ ਮੀਡੀਆ ਦਾ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਧੰਨਵਾਦ ਰਤਨ ਵਰਗੇ ਖੜੇ ਨੇਗੇ ਜਿੰਨੇ ਵੀ ਸਾਡੇ ਹੋਰ ਮੈਂ ਕਿੰਨਾ ਕਿੰਨਾ ਕਹਦਾ ਨੌ ਲਮਾ ਦਿੱਲੀ ਪੋਸਟ ਖੜਾ ਪੀਡੀਸੀ ਖੜਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ ਇਸ ਕਰਕੇ ਜਿਹੜਾ ਤੁਹਾਡੇ ਗੱਲ ਸਵਾਲਾਂ ਦੇ ਜਵਾਬ ਨੇ ਜਿਹੜੀ ਹੱਡ ਬੀਤੀ ਹੈ ਉਹ ਥੋੜੀ ਕਹਾਣੀ ਲੰਮੀ ਹੈ ਮੇਰੇ ਪਿੰਡ ਦੇ ਨਗਰ ਕੋਟ ਦੇ ਨਾਲ ਦੇ ਵਿੱਚ ਬੈਠ ਕੇ ਤੇ ਮੈਂ ਕਿਸਾਨ ਜਿਹੜੇ ਆਪਣੇ ਆਗੂਆਂ ਦੇ ਨਾਲ ਬੈਠ ਕੇ ਜਿਹੜੀ ਸਾਰੇ ਖਲਾਸੇ ਕਰਾਂਗੇ ਦਿੱਲੀ ਜਾਵੋਗੇ ਦਿੱਲੀ ਦਾ ਬਾਈ ਕਿਸਾਨ ਨਹੀਂ ਲ ਦਿੱਲੀ ਨੇ ਕਿਉਂ ਨਹੀਂ ਜਾਵਾਂਗੇ ਦਿੱਲੀ ਜਾਣ ਨੂੰ ਤਿਆਰ ਆ ਮੇਰਾ ਨਗਰ ਕੋਟ ਕੀਤੀ ਹੈ ਤੁਹਾਡੀ ਦਾਦਾ ਜੀ ਦੀ ਇਸ ਜਿਹੜੀ ਕਿਸਾਨ ਯੂਨੀਅਨ ਨੂੰ ਖੜੀ ਕਰਨ ਦੇ ਵਿੱਚ 60 ਸਾਲ ਦੀ ਸੇਵਾ ਹੈ ਇਸ ਕਰਕੇ ਕਿਸਾਨੀ ਲਈ ਮਜ਼ਦੂਰੀ ਲਈ ਪੰਜਾਬ ਦੇ ਲਈ ਮਰ ਮਟਨ ਨੂੰ ਤਿਆਰਾਂ ਤੇ ਮਰਨ ਮਟਨ ਨੂੰ ਤਿਆਰ ਰਹਾਗੇ ਹੁਣ ਜਿਹੜੀ ਮੇਰੀ ਸਿਹਤ ਆ ਨਾ ਥੋੜੀ ਉੱਥੇ ਬੁਖਾਰ ਮੈਨੂੰ ਲੰਮਾ ਸਮਾਂ ਟਾਈਫਾਇਟ ਚੜਦਾ ਰਿਹਾ ਟਾਈਫਾਇਟ ਮੈਨੂੰ ਵਿਗੜਿਆ ਹੋਇਆ ਉਹ ਸਾਰੀ ਜਿਹੜੀ ਕਹਾਣੀਆਂ ਘੰਟੇ ਤੋਂ ਘੰਟੇ ਸਾਰੀ ਜਿਹੜੀ ਥੋੜੇ ਕਹਾਣੀ ਕਰਾਂਗੇ ਪਰ ਜੋ ਮੇਰੇ ਨਾਲ ਸੱਚਤ ਹੋਇਆ ਜੋ ਪਾਣੀ ਪਾਇਆ ਗਿਆ ਜੋ ਬਰਫ਼ ਤੇ ਪਾਇਆ ਗਿਆ ਜੋ ਨੰਗਾ ਕਰਕੇ ਵੀਡੀਓ ਵੀਡੀਓ ਬਣਾਈਆਂ ਗੀਆਂ ਮਾਫੀਆਂ ਮੰਗਾਈਆਂ ਗੀਆਂ ਉਹ ਸਾਰੀ ਜਿਹੜੀ ਕਹਾਣੀਆਂ ਮੈਂ ਪੰਜਾਬ ਦੇ ਲੋਕਾਂ ਅੱਗੇ ਰੱਖੂੰਗਾ ਹੁਣ ਹੁਣ ਤੁਹਾਡੀ ਕਿਹਦੇ ਵਾਸਤੇ ਮੰਗਾ ਰਹੀ ਸੀ ਉਹ ਮਾਫੀਆਂ ਜੀ ਮਾਫੀਆਂ ਭਾਈ ਆਹੀ ਵੀ ਕਿ ਜਵਾਨੀ ਬੋਲੇ ਨਾ ਬਰੇ ਕੋਈ ਗੱਲ ਨਿਕਰਨਾ ਕਰੋ ਮੈਂ